ਜੀ ਮੈਮ, ਕੀ ਨਾਮ?
ਅ, ਜੈ ਸਾਈਂ ਜੀ ਦੀ। ਮੈਂ ਸਿੰਗਰ ਸੰਗੀਤਾ ਮਾਨ।
ਮੈਂ ਰਵੀਨਾ ਮਾਨ।
ਔਰ ਅਸੀਂ ਅੱਜ ਆਏ ਹਾਂ ਪਿੰਡ
ਬਾਬੋਵਾਲ, ਗੁਰਦਾਸਪੁਰ,
ਜਿੱਥੇ ਕਿ ਬੜੀ ਸ਼ਰਧਾ ਦੇ ਨਾਲ ਸਾਈਂ ਜੀ ਦਾ ਮੇਲਾ ਮਨਾਇਆ ਜਾ ਰਿਹਾ ਹੈ ਔਰ ਜਿੰਨੇ ਵੀ ਚੈਨਲ ਇੱਥੇ ਪਹੁੰਚੇ ਨੇ, ਸਾਰਿਆਂ ਨੂੰ ਜੀ ਆਇਆਂ ਨੂੰ। ਔਰ ਮੈਂ ਬਹੁਤ ਹੀ ਸ਼ੁਕਰਗੁਜ਼ਾਰ ਕਰਦੀ ਹਾਂ ਕਿ ਲਾਈਵ ਟੈਲੀਕਾਸਟ ਤੁਹਾਡੇ ਤੱਕ ਪਹੁੰਚਾ ਰਹੇ ਨੇ ਔਰ ਜਿੰਨੇ ਵੀ ਕਮੇਟੀ ਮੈਂਬਰਸ ਨੇ, ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਦੀ ਬਦੌਲਤ ਰੱਬ ਵਰਗੀਆਂ ਰੂਹਾਂ ਦਾ ਦਰਸ਼ਨ ਕਰਨ ਦਾ ਮੌਕਾ ਮਿਲਿਆ। ਸੋ ਐਦਾਂ ਹੀ ਤੁਸੀਂ ਸਾਰੇ ਆਪਣਾ ਪਿਆਰ ਬਣਾਈ ਰੱਖਣਾ। ਜੈ ਸਾਈਂ ਜੀ ਦੀ।
ਅ, ਮੈਡਮ, ਅੱਜ ਗੁਰਦਾਸਪੁਰ ਦੇ ਲੋਕਾਂ ਦਾ ਕਿੱਦਾਂ ਦਾ ਪਿਆਰ ਮਿਲਿਆ ਤੁਹਾਨੂੰ?
ਸਾਈਂ ਜੀ।
ਬਹੁਤ ਵਧੀਆ ਪਿਆਰ ਮਿਲਿਆ। ਮੈਂ ਫਸਟ ਟਾਈਮ ਆਈ ਹਾਂ ਗੁਰਦਾਸਪੁਰ, ਬਹੁਤ ਹੀ ਵਧੀਆ ਲੱਗਾ।
ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਦੇ ਪ੍ਰੋਗਰਾਮ ਨੇ ਤੁਹਾਡੇ?
ਅ, ਸਰ, ਮੈਂ ਕਵਾਲੀਆਂ ਵੀ ਕਰਦੀ ਹਾਂ, ਮੈਂ ਸੱਭਿਆਚਾਰ ਮੇਲਾ ਵੀ ਕਰਦੀ ਹਾਂ ਔਰ ਲੇਡੀ ਸੰਗੀਤ, ਮੈਰਿਜ ਦੇ ਫੰਕਸ਼ਨ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਚਾਈ- ਸਾਈਂ ਚੌਂਕੀ ਔਰ ਸਾਰੇ ਜਿੰਨੇ ਵੀ ਕਿਸੇ ਵੀ ਖੁਸ਼ੀ ਦੇ ਮੌਕੇ ਤੇ ਤੁਸੀਂ ਬੁਲਾ ਸਕਦੇ ਹੋ। ਜੈ ਸਾਈਂ ਜੀ ਦੀ।
ਜੈ ਸਾਈਂ।
ਸਰੋਤਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਮੈਡਮ?
ਸਰੋਤਿਆਂ ਨੂੰ ਇਹੀ ਸੰਦੇਸ਼ ਦਵਾਂਗੇ ਕਿ ਵੱਧ ਤੋਂ ਵੱਧ ਸਾਡੀ ਹੌਸਲਾ ਅਫਜ਼ਾਈ ਕਰੋ ਔਰ ਸਾਨੂੰ ਬਹੁਤ ਸਾਰਾ ਪਿਆਰ ਦਿਓ ਤਾਂ ਕਿ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਬੁਲੰਦੀਆਂ ਛੂਈਏ ਔਰ ਤੁਹਾਡੇ ਆਸ਼ੀਰਵਾਦ ਦੀ ਬੜੀ ਜ਼ਰੂਰਤ ਹੈ।